ਛੋਟੀ ਹੁੰਦੀ ਪਹਿਲਾਂ ਠੀਕ ਹੀ, ਬਾਅਦ 'ਚ ਜਿਉਂ ਜਿਉਂ ਬਿਮਾਰ ਪੈ ਗਈ, ਫਿਰ ਇਲਾਜ ਲੂਜ ਕਰਾਇਆ ਨਹੀਂ, ਗਰੀਬ ਘਰ ਦੇ ਨਹੀਂ ਇਲਾਜ ਹੋਇਆ। ਕੱਪੜੇ ਵਾਧੂ ਜਿੰਨੇ ਰੱਖ ਦੋ ਉਹਨੇ ਖਾ ਜਾਂਦੀ ਵੀਰ ਜੀ, ਜਿੰਨੇ ਰੱਖੋ ਉਹਨੇ ਗਾੜੀ ਖਾ ਜਾਂਦੀ।
ਇੱਕ ਗਰੀਬ ਪਰਿਵਾਰ ਦੀ 15 ਸਾਲਾ ਧੀ ਮਨਪ੍ਰੀਤ ਕੌਰ ਗੱਗੋਮਾਹਲ, ਜਿਸ ਦੀ ਮਾਨਸਿਕ ਤੇ ਸਰੀਰਕ ਹਾਲਤ ਨੇ ਸਾਰੇ ਪਿੰਡ ਨੂੰ ਹਿਲਾ ਕੇ ਰੱਖ ਦਿੱਤਾ। ਅੰਮ੍ਰਿਤਸਰ ਦੀ ਇਹ ਧੀ ਤੇ ਇਸ ਦੀ ਮਾਤਾ ਦਾ ਕਹਿਣਾ ਹੈ ਕਿ ਉਹਨਾਂ ਦੀ ਧੀ ਕਈ ਸਾਲਾਂ ਤੋਂ ਬਿਮਾਰ ਹੈ ਤੇ ਅਜਿਹਾ ਵਿਲੱਖਣ ਰੋਗ ਉਸ ਨੂੰ ਘੇਰ ਬੈਠਾ ਹੈ ਕਿ ਉਹ ਆਪਣੇ ਪਹਿਨੇ ਹੋਏ ਕੱਪੜੇ ਵੀ ਪਾੜ ਕੇ ਖਾ ਜਾਂਦੀ ਹੈ। ਪਰਿਵਾਰ ਦਾ ਇਹ ਕਹਿਣਾ ਹੈ ਕਿ ਕੱਪੜੇ ਹਟਾ ਦਿੱਤੇ ਜਾਣ, ਉਹ ਆਪਣੇ ਆਪ ਨੂੰ ਖੁਰਚਣ ਲੱਗ ਪੈਂਦੀ ਹੈ ਤੇ ਇਸ ਦੇ ਨਾਲ ਸਰੀਰ ਦੇ ਵਿੱਚੋਂ ਖੂਨ ਨਿਕਲਣ ਲੱਗ ਪੈਂਦਾ ਹੈ। ਪਰਿਵਾਰ ਗਰੀਬ ਹੈ ਤੇ ਇਲਾਜ ਦੇ ਲਈ ਲੋੜੀਂਦਾ ਖਰਚਾ ਨਹੀਂ ਕਰ ਸਕਦਾ। ਬੇਟੀ ਦਾ ਬਾਪ ਕਿਤੇ ਦਿਹਾੜੀ ਲੱਗੇ ਤਾਂ ਕੁਝ ਪੈਸੇ ਲਿਆ ਕੇ ਛੋਟੇ ਕਲੀਨਿਕਾਂ ਤੋਂ ਦਵਾਈ ਲਿਆਉਂਦਾ ਹੈ, ਪਰ ਸਹੀ ਇਲਾਜ ਵੱਡੇ ਹਸਪਤਾਲਾਂ 'ਚ ਅਜੇ ਤੱਕ ਨਹੀਂ ਹੋ ਸਕਿਆ। ਮਾਂ ਦਾ ਰੋ ਰੋ ਬੁਰਾ ਹਾਲ ਹੈ, ਜਿਸ ਦਾ ਕਹਿਣਾ ਹੈ ਕਿ ਕਈ ਵਾਰ ਅਧਿਕਾਰੀਆਂ ਦੇ ਕੋਲ ਪੈਨਸ਼ਨ ਦੇ ਲਈ ਕਾਗਜ਼ ਦਿੱਤੇ, ਪਰ ਅਜੇ ਤੱਕ ਪੈਨਸ਼ਨ ਵੀ ਮਨਜ਼ੂਰ ਨਹੀਂ ਹੋਈ ਹੈ। ਤੇ ਉੱਪਰੋਂ ਹੜ੍ਹਾਂ ਦੇ ਦੌਰਾਨ ਪਰਿਵਾਰ ਨੂੰ 20 ਦਿਨ ਪਿੰਡ ਚੋਂ ਬਾਹਰ ਜਾਣਾ ਪਿਆ। ਘਰ ਵਾਪਸੀ ਤੇ ਉਹਨਾਂ ਦੀ ਹਾਲਤ ਹੋਰ ਖਰਾਬ ਹੋ ਗਈ।
ਰੋਗ ਵੀਰ ਜੀ ਇਦਾਂ ਹੀ ਵੀ ਠੀਕ ਨਹੀਂ ਰਹੀ ਤੇ ਗਰੀਬੀ ਕਰਕੇ, ਗਰੀਬ ਹਾਂ ਤੇ ਇਲਾਜ ਨਹੀਂ ਹੋਇਆ, ਵੀ ਇਲਾਜ ਨਹੀਂ ਕਰਾਇਆ ਆਪਾਂ। ਕੱਪੜੇ ਖਾਂਦੀ, ਲੀੜੇ ਜਿਹੜਾ ਰੱਖ ਦੋ, ਉਹ ਟੀ-ਸ਼ਰਟ ਝੱਗਾ ਝੁੱਗਾ ਗਾੜੀ ਰੱਖ ਦੋ, ਖਾ ਲੈਂਦੀ ਵੀਰ ਜੀ। ਜੋ ਰੱਖੋ ਗਾੜੀ ਉਹ ਖਾ ਲੈਂਦੀ ਹੈ। ਵੀ ਗਰੀਬ ਹਾਂ ਤੇ ਇਲਾਜ ਨਹੀਂ ਹੋਇਆ, ਹੋਰ ਨਹੀਂ ਵੀਰ ਜੀ, ਬਾਕੀ ਠੀਕ ਹੀ। ਛੋਟੀ ਹੁੰਦੀ ਪਹਿਲਾਂ ਠੀਕ ਹੀ, ਬਾਅਦ 'ਚ ਜਿਉਂ ਜਿਉਂ ਬਿਮਾਰ ਪੈ ਗਈ, ਫਿਰ ਇਲਾਜ ਲੂਜ ਕਰਾਇਆ ਨਹੀਂ, ਗਰੀਬ ਘਰ ਦੇ ਨਹੀਂ ਇਲਾਜ ਹੋਇਆ।
ਕਿੰਨੇ ਕੁ ਰੋਜ਼ ਦੇ ਕੱਪੜੇ ਖਾ ਜਾਂਦੀ ਹੈ?
ਕੱਪੜੇ ਵਾਧੂ ਜਿੰਨੇ ਰੱਖ ਦੋ ਉਹਨੇ ਖਾ ਜਾਂਦੀ ਵੀਰ ਜੀ, ਜਿੰਨੇ ਰੱਖੋ ਉਹਨੇ ਗਾੜੀ ਖਾ ਜਾਂਦੀ।
ਜਦੋਂ ਹੋਈ ਸੀ ਉਦੋਂ ਕੀ ਹਾਲਾਤ ਸੀ ਇਹਦੇ?
ਹਾਲਾਤ ਠੀਕ ਹੀ ਜਦੋਂ ਹੋਈ ਸੀ, ਬਾਅਦ ਚ ਹਾਲਾਤ ਇਹਦੇ ਮਾੜੇ ਹੋ ਗਏ ਸੀ ਬਾਅਦ ਚ ਫਿਰ।
ਕੀ ਹੋਣਾ ਸ਼ੁਰੂ ਹੋ ਗਿਆ ਇਹਨੂੰ?
ਸੁੱਕਣਿਆ ਵੀ ਸੁੱਕਾਂ ਦਾ ਵੀ ਜਿਸ ਤਰ੍ਹਾਂ ਦੇ ਸੋਗੜਾ ਬਿਮਾਰੀ ਹੈ, ਫਿਰ ਉਹ ਇਲਾਜ ਦਾ ਪਿਆ ਸੀ। ਤਾਂ ਅਸੀਂ ਇਲਾਜ ਜਿਸ ਤਰ੍ਹਾਂ ਇਹ ਦਾਦੀ ਦਾਦਾ ਇਹਦਾ ਜੀਂਦਾ ਸੀ, ਆਂਦੇ ਲੈ ਜਾਓ, ਖੜਦੇ ਰਹੇ ਆ ਤੇ ਇਲਾਜ ਫਿਰ ਹੋਇਆ, ਗਰੀਬ ਘਰ ਨਹੀਂ ਹੋਇਆ ਇਲਾਜ ਲੂਜ।
ਇਹਦਾ ਪਿਓ ਕੀ ਕੰਮ ਕਰਦਾ?
ਦਿਹਾੜੀ ਟੱਪੇ ਕਰਦੇ, ਸਪਰੇਅ ਕਰਦੇ, ਖਾਦ ਖੂਦ ਪਾਤੀ, ਕਿਤੇ ਦਿਹਾੜੀ ਲੱਗ ਗਈ, ਕਿਤੇ ਨਹੀਂ ਲੱਗੀ ਵੀਰ ਜੀ ਦਿਹਾੜੀ ਇਹਦੀ। ਹਾਂਜੀ ਵੀਰ ਜੀ।
ਹੜ੍ਹਾਂ ਦੀ ਕਿੰਨੀ ਕੁ ਮਾਰ ਵੱਜੀ ਤੁਹਾਨੂੰ?
ਹੜ੍ਹਾਂ ਦੀ ਬਹੁਤ ਜ਼ਿਆਦਾ ਵੀਰ ਜੀ ਮਾਰ ਵੱਜੀ ਸਾਨੂੰ ਹੜ੍ਹਾਂ ਦੀ।
ਜਦੋਂ ਹੜ੍ਹ ਪਾਣੀ ਆਇਆ ਸੀ ਉਦੋਂ ਫਿਰ ਕਿਸ ਤਰ੍ਹਾਂ ਬਚਾਇਆ ਇਹਨੂੰ?
ਚੁੱਕ ਕੇ ਲੈ ਗਏ ਹਾਂ ਘਰ, ਪਿੰਡ ਕਿਸੇ ਦੇ ਘਰ ਰੱਖੀ ਰੱਖੀ, ਉੱਥੋਂ ਪਿੰਡੋਂ 20 ਦਿਨ ਮੁੜੇ ਹਾਂ ਵਾਪਸ ਉੱਥੋਂ। ਫਿਰ ਲਿਆਂਦੀ ਚੁੱਕ ਕੇ, ਦਵਾ ਦਾ ਚੁੱਕ ਕੇ। ਇਸ ਤਰ੍ਹਾਂ ਪਾਣੀ ਅਗਲੇ ਦਿਨ ਸਵੇਰੇ ਆ ਗਿਆ, ਅਗਲੇ ਦਿਨ ਹੀ ਇੱਕ ਚੱਲ ਗਏ ਆਪਾਂ ਇੱਥੋਂ। ਸਵੇਰੇ ਪਾਣੀ ਦਿਨੇ ਆਇਆ 6 ਵਜੇ।
ਕੋਈ ਦੀ ਪੈਨਸ਼ਨ ਵਗੈਰਾ ਲੱਗੀ ਕੋਈ?
ਨਹੀਂ ਵੀਰ ਜੀ, ਪੈਨਸ਼ਨ ਨਹੀਂ ਲੱਗੀ। ਲਵਾਏ ਗਏ ਹਾਂ ਕਾਗਜ਼ ਪੱਤਰ ਸਾਰਾ ਚੁੱਕ ਚੁੱਕ ਜਨਾਲੇ ਖੜਦੇ ਰਹੇ ਹਾਂ। ਕੋਈ ਬੰਦਾ ਵੀ ਤੁਹਾਡੇ ਵਾਂਗੂ ਵੀਰ ਜੀ ਪਿਆ ਸੀ ਗਾੜੀ ਤੇ ਉਹ ਬਾਅਦ 'ਚ ਉਹਨੇ ਆਂਦਾ ਵੀ ਕਾਗਜ਼ ਜੇ ਪਤਾ ਨਹੀਂ ਕਿਹੜੇ ਕਾਗਜ਼ ਜੇ ਤੇ ਹਾਲਾਤ ਉਹਨੇ ਆਂਦਾ ਆਹ ਨਹੀਂ ਕਾਗਜ਼ ਗਾੜੀ ਗਏ।
ਤੇ ਫਿਰ ਇਹਦੀ ਪੈਨਸ਼ਨ ਲੱਗੀ ਨਹੀਂ ਤੇ ਮੇਰੀ ਪੈਨਸ਼ਨ ਲੱਗ ਗਈ 1500 ਰੁਪਈਆ ਤੇ ਇਹਦੀ ਨਹੀਂ ਪੈਨਸ਼ਨ ਲੱਗੀ। ਖੜਿਆ ਸਾਰਾ ਕੰਮ ਕੀਤਾ ਤੇ ਉੱਥੇ ਸੋਹਾ ਸੈਂਟਰ ਤੇ ਕੰਮ ਕਰਦੇ ਰਹੇ, ਇਹਨੂੰ ਖੜਦੀ ਰਹੀ ਚੁੱਕ ਕੇ, ਕਿਸੇ ਦੇ ਨਾਲ ਜਾਂਦੇ ਰਹੇ, ਉਹਦਾ ਬੱਚਾ ਇਸ ਤਰ੍ਹਾਂ ਦਾ ਤੇ ਇਹਨੂੰ ਨਾਲ ਹੀ ਟੈਂਪੂ 'ਚ ਖੜਦੇ ਰਹੇ ਤੇ ਪਰ ਨਹੀਂ, ਪੈਨਸ਼ਨ ਨਹੀਂ ਲੱਗੀ।
ਕੀ ਮੰਗ ਕਰਦੇ ਹੋ?
ਸਰਬੱਤ ਦਾ ਭਲਾ ਸੰਸਥਾ ਦੇ ਸੁਖਰਾਜ ਸਿੰਘ ਸੋਹਲ ਨੇ ਸੋਸ਼ਲ ਮੀਡੀਆ ਤੇ ਇਸ ਮਾਮਲੇ ਦੀ ਫੋਟੋ ਵੇਖ ਕੇ ਪਰਿਵਾਰ ਤੱਕ ਪਹੁੰਚ ਕੀਤੀ ਤੇ ਦੱਸਿਆ ਕਿ ਪਰਿਵਾਰ ਕਾਫੀ ਗਰੀਬ ਹੈ ਤੇ ਉਹਨਾਂ ਕਿਹਾ ਕਿ ਸਰਕਾਰ ਨੂੰ ਇਸ ਕੇਸ ਦੇ ਵਿੱਚ ਗੰਭੀਰਤਾ ਸਮਝਣੀ ਚਾਹੀਦੀ ਹੈ ਤੇ ਧੀ ਦਾ ਇਲਾਜ ਕਰਵਾਉਣਾ ਚਾਹੀਦਾ ਹੈ। ਉਧਰ ਮੁੱਖ ਮੰਤਰੀ ਭਗਵੰਤ ਮਾਨ, ਅੰਮ੍ਰਿਤਸਰ ਦੇ ਡੀਸੀ ਤੇ ਹਲਕੇ ਦੇ ਐਮਐਲਏ ਕੁਲਦੀਪ ਸਿੰਘ ਧਾਲੀਵਾਲ ਨੂੰ ਵੀ ਬੇਨਤੀ ਕੀਤੀ ਗਈ ਕਿ ਪਰਿਵਾਰ ਦੇ ਲਈ ਗ੍ਰਾਂਟ ਜਾਰੀ ਕੀਤੀ ਜਾਵੇ। ਸੋਹਲ ਨੇ ਲੋਕਾਂ ਤੇ ਸਮਾਜਿਕ ਸੰਸਥਾਵਾਂ ਨੂੰ ਵੀ ਅਪੀਲ ਕੀਤੀ ਕਿ ਇਸ ਕੇਸ ਨੂੰ ਮਨੁੱਖਤਾ ਦੇ ਨਜ਼ਰੀਏ ਦੇ ਨਾਲ ਵੇਖਿਆ ਜਾਵੇ ਤੇ ਇਸ ਪਰਿਵਾਰ ਦੀ ਮਦਦ ਕੀਤੀ ਜਾਵੇ।
ਦਾਸ ਸੁਖਰਾਜ ਸਿੰਘ ਸੋਹਲ, ਸਰਬੱਤ ਦਾ ਭਲਾ ਸੰਸਥਾ ਦੇ ਬੈਨਰ ਹੇਠ ਜਿਹੜੇ ਅਸੀਂ ਆਪਣੇ ਕਾਰੋਬਾਰ ਦੇ ਨਾਲ ਨਾਲ ਇੱਕ ਲੋਕਾਂ ਦੇ ਦੁੱਖਾਂ ਦੇ ਮਸਲੇ ਹੱਲ ਕਰਨ ਵਾਸਤੇ ਇਸ ਬੈਨਰ 'ਤੇ ਅਸੀਂ ਕੰਮ ਕਰ ਰਹੇ ਹਾਂ। ਤੇ ਅੱਜ ਸੋਸ਼ਲ ਮੀਡੀਆ ਤੇ ਸਾਡੇ ਸਾਹਮਣੇ ਇੱਕ ਫੋਟੋ ਆਈ ਕਿ ਇੱਕ 15 ਸਾਲ ਦੀ ਧੀ ਜੋ ਕਿ ਇੰਨੇ ਮਾੜੇ ਹਾਲਾਤਾਂ 'ਚ ਆ ਕਿ ਜਿਹਦੇ ਕਰਕੇ ਪਰਿਵਾਰ ਵੀ ਸਾਰਾ ਸਦਮੇ 'ਚ ਆ। ਉਹ ਸਦਮਾ ਇਦਾਂ ਦਾ ਕਿ 15 ਸਾਲ ਦੀ ਇਸ ਬੇਟੀ ਜਿਹੜੀ ਜਨਮ ਤੋਂ ਕੁਝ ਮਹੀਨਿਆਂ ਬਾਅਦ ਹੀ ਸੁੱਕਣਾ ਸ਼ੁਰੂ ਹੋ ਗਈ। ਹੁਣ ਇਦਾਂ ਦੇ ਹਾਲਾਤ ਮੌਜੂਦਾ ਬਣੇ ਪਏ ਆ ਕਿ ਉਹ ਜਿਹੜੀ ਬੇਟੀ ਆ ਉਹ ਆਪਣੇ ਕੱਪੜੇ ਜਿਹੜੇ ਉਹ ਚਿੱਥਦੀ ਆ, ਖਾਂਦੀ ਆ, ਪਾੜਦੀ ਆ। ਜੇਕਰ ਉਹਦੇ ਤੋਂ ਕੱਪੜਾ ਹਟਾ ਦਿੱਤਾ ਜਾਵੇ, ਖਿੱਚਦੀ ਆ, ਫਿਰ ਉਹ ਕਿਤੇ ਨਾ ਕਿਤੇ ਸੱਟ ਪਿੱਟ ਲੱਗਦੀ ਆ ਤੇ ਸਰੀਰ ਤੋਂ ਜਿਹੜਾ ਉਹ ਖੂਨ ਨਿਕਲਦਾ ਆ। ਅੱਜ ਜਦੋਂ ਇਹ ਫੋਟੋ ਵੇਖੀ ਤੇ ਮਨ ਪਰੇਸ਼ਾਨ ਹੋ ਗਿਆ ਕਿ ਕਿਉਂ ਨਾ ਇਸ ਪਰਿਵਾਰ ਤੱਕ ਪਹੁੰਚ ਕੀਤੀ ਜਾਵੇ, ਕਿਉਂਕਿ ਮਸਲਾ ਕੀ ਆ ਕਿ ਜਿਹੜਾ ਅੱਜ ਤੱਕ ਹੱਲ ਹੀ ਨਹੀਂ ਹੋਇਆ। ਸੋ ਫਿਰ ਪਰਿਵਾਰ ਤੱਕ ਪਹੁੰਚ ਕੀਤੀ, ਜਦੋਂ ਪਰਿਵਾਰ ਦੀ ਗੱਲਬਾਤ ਸੁਣੀ ਤੇ ਸਿੱਟਾ ਕੀ ਨਿਕਲਦਾ ਕਿ ਇਹ ਪਰਿਵਾਰ ਦੀ ਇੰਨੀ ਹੈਸੀਅਤ ਨਹੀਂ, ਇੰਨਾ ਇਹ ਪਰਿਵਾਰ ਜਿਹੜਾ ਲੋੜਵੰਦ ਆ, ਗਰੀਬ ਆ, ਪਰ ਇਹ ਪਰਿਵਾਰ ਕਿਰਤੀ ਆ, ਕਿਰਦਾਰ ਵਾਲਾ, ਕਿ ਜਿਨ੍ਹਾਂ ਨੇ ਪੂਰੀ ਵਾਹ ਲਾਤੀ, ਆਪਣੇ ਘਰ ਦੇ ਉਹ ਜ਼ਰੂਰੀ ਕੰਮ ਰੋਕ ਕੇ, ਆਪਣੇ ਦੂਜੇ ਬੱਚਿਆਂ ਦੇ ਜਿਹੜੇ ਉਹ ਭਵਿੱਖ ਸਵਾਰਨ ਵਾਲੇ ਕੰਮ ਰੋਕ ਕੇ, ਜੋ ਇਸ ਧੀ ਦਾ ਬਾਪ ਸਪਰੇਅ ਕਰਕੇ 200 500 ਲੈ ਕੇ ਆਉਂਦਾ, ਉਹ ਅਜਨਾਲੇ ਦੇ ਲੋਕਲ ਛੋਟੇ ਹਸਪਤਾਲ ਕਲੀਨਿਕਾਂ 'ਚ ਜਾ ਕੇ ਬੇਟੀ ਦਾ ਇਲਾਜ ਕਰਵਾਇਆ, ਸਿਰਫ ਦਵਾਈ ਬੂਟੀ ਲਿਆਉਂਦੀ, ਕਿਉਂਕਿ ਪਰਿਵਾਰ ਕੋਲ ਪੈਸਾ ਹੀ ਨਹੀਂ। ਜਿਸ ਜਗ੍ਹਾ ਦੇ ਉੱਤੇ ਪਰਿਵਾਰ ਬੈਠਾ ਆ, ਉਹ ਵੀ ਜਗ੍ਹਾ ਕਿਸੇ ਸੱਜਣ ਵੱਲੋਂ ਜਿਹੜੀ ਉਹ ਦਿੱਤੀ ਹੋਈ ਆ ਕਿ ਇਹ ਪਰਿਵਾਰ ਇੰਨਾ ਕੁ ਗਰੀਬ ਲੋੜਵੰਦ ਕਿ ਇਸ ਜਗ੍ਹਾ ਤੇ ਬਹਿ ਕੇ, ਕਿਸੇ ਦੀ ਦਾਨ ਕੀਤੀ ਹੋਈ ਜਗ੍ਹਾ ਤੇ ਬਹਿ ਕੇ ਆਪਣਾ ਜਿਹੜਾ ਉਹ ਜ਼ਿੰਦਗੀ ਬਸਰ ਕਰ ਰਿਹਾ। ਸੋ ਕਾਰਨ ਕੀ ਆ, ਇਹ ਬੇਟੀ ਦਾ ਇਲਾਜ ਸਹੀ ਢੰਗ ਨਾਲ ਵੱਡੇ ਹਸਪਤਾਲਾਂ 'ਚ ਹੋ ਹੀ ਨਹੀਂ ਸਕਿਆ। ਸਰਕਾਰ ਨੂੰ ਮੰਗ ਆ, ਜਿਸ ਇਸ ਹਲਕੇ ਤੋਂ ਐਮਐਲਏ ਆ ਕੁਲਦੀਪ ਸਿੰਘ ਧਾਲੀਵਾਲ, ਅੰਮ੍ਰਿਤਸਰ ਦੀ ਡੀਸੀ ਤੇ ਮੁੱਖ ਮੰਤਰੀ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਜਿੱਥੇ ਅਸੀਂ ਹੋਰਨਾਂ ਕੰਮਾਂ ਵਾਸਤੇ ਗ੍ਰਾਂਟਾਂ ਪਾਸ ਕਰਦੇ ਹਾਂ, ਕਿ ਇਦਾਂ ਦੀ ਗ੍ਰਾਂਟ ਸਿਹਤ ਤੇ ਸਿੱਖਿਆ ਸਾਡੇ ਸਮਾਜ ਨੂੰ ਉੱਤੇ ਚੁੱਕਣ ਵਾਲੇ ਕਦਮ ਆ। ਇਹ ਧੀ ਜਿਸ ਨੂੰ ਇੱਕ ਮਾਂ ਹੀ ਸਮਝ ਸਕਦੀ ਆ, ਉਹਦੇ ਅਥਰੂ ਜਿਹੜੇ ਇਹ ਬਿਆਨ ਕਰਦੇ ਆ ਕਿ ਸਾਡੇ ਤੱਕ ਵੋਟਾਂ ਤੋਂ ਬਿਨਾਂ ਅੱਜ ਤੱਕ ਕੋਈ ਪਹੁੰਚਿਆ ਹੀ ਨਹੀਂ। 20 ਦਿਨ ਇਹ ਹੜ੍ਹਾਂ ਦੇ ਮਾਰ ਦੇ ਹੇਠ 5-5, 7-7 ਫੁੱਟ ਪਾਣੀ ਇਹ ਧੀ ਨੂੰ ਦੂਜੇ ਘਰ ਲੈ ਕੇ ਗਏ। ਇੱਕ ਬਾਪ ਜੋ ਉਹਦਾ ਦਰਦ ਬਿਆਨ ਕਰਦਾ, ਜੋ ਮੈਂ ਮਹਿਸੂਸ ਕੀਤਾ, ਤੇ ਮੈਂ ਆਪਣੇ ਲਫ਼ਜ਼ਾਂ 'ਚ ਕਹਿਣਾ ਕਿ ਰੱਬਾ ਦੇ ਅਸਤੀਫਾ, ਅਸੀਂ ਰੱਬ ਹੋਰ ਬਣਾਉਣਾ ਚਾਹੁੰਦੇ ਆ। ਇਹ ਵਿਤਕਰਾ ਕਿਉਂ ਇਸ ਧੀ ਨਾਲ? ਕਿਉਂਕਿ ਧੀਆਂ ਨੂੰ ਤੇ ਆਪਾਂ ਇਹਨਾਂ ਦਿਨਾਂ 'ਚ ਨਰਾਤੇ ਚੱਲ ਰਹੇ ਆ, ਧੀਆਂ ਨੂੰ ਆਪਾਂ ਪੂਜਦੇ ਆ। ਮੈਂ ਤੇ ਉਹਨਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਕਿ ਥੋੜੇ ਜਿਹੇ ਆਪਣੇ ਖਰਚੇ ਜਿਹੜੇ ਆ ਉਹ ਉਹਨਾਂ ਪ੍ਰੋਗਰਾਮਾਂ ਤੋਂ ਬਚਾ ਕੇ ਇਸ ਧੀ ਦੇ ਇਲਾਜ ਵਾਸਤੇ ਦੇ ਦਿਓ।